ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਗੰਡੀਵਿੰਡ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਗੰਡੀਵਿੰਡ ਦੀ। ਨੱਥੂਪੁਰ ਪਿੰਡ ਬਿਲਕੁਲ ਆਮੋ ਸਾਹਮਣੇ ਪਿੰਡ ਆ। ਜਦੋਂ ਆਪਾਂ ਨੈਸ਼ਨਲ ਬਠਿੰਡੇ ਹਾਈਵੇ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਅੰਮ੍ਰਿਤਸਰ ਨੂੰ ਆਉਂਦੇ ਹਾਂ ਹਰੀਕੇ ਪੱਤਣ ਤੋਂ ਇੱਕ ਪਾਸੇ ਨੱਥੂਪੁਰ ਪਿੰਡ ਰਹਿ ਜਾਂਦਾ ਦੋਸਤੋ, ਉਹਦੇ ਬਿਲਕੁਲ ਆਪੋਜ਼ਿਟ ਪਿੰਡ ਗੰਡੀਵਿੰਡ। ਵੀਰ ਬਲਜੀਤ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਕਿੱਲੇ ਦੇ ਉੱਪਰੋਂ। ਅੱਜ ਵੀ ਤਕਰੀਬਨ ਨਗ ਵੈਸੇ ਤਿੰਨ ਸੀਗੇ, ਇੱਕ ਵਹਿੜ ਜਿਹੜੀ ਆ ਸੇਲ ਹੋ ਚੁੱਕੀ ਆ, ਠੀਕ ਹੈ ਜੀ। ਜਿਹੜੀ ਤੁਸੀਂ ਵਾਈਟ ਤੇ ਵਹਿੜ ਦੇਖ ਰਹੇ ਜੇ ਤੀਜੇ ਨੰਬਰ ਤੇ, ਇਹ ਸੇਲ ਹੋ ਚੁੱਕੀ ਆ, ਠੀਕ ਹੈ ਜੀ। ਫਿਲਹਾਲ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੋ ਵਹਿੜਾਂ ਦੀ। ਦੋਨੋਂ ਵਹਿੜਾਂ ਗੱਭਣ ਤਿਆਰੀ ਵਾਲੇ ਪਸ਼ੂ ਆ। ਬਾਕੀ ਪੂਰੀ ਡਿਟੇਲ ਵੀਰ ਬਲਜੀਤ ਤੋਂ ਲੈ ਲਾਂਗੇ ਆਪਾਂ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਅੱਠ ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਅੱਠ ਵਜੇ ਦਾ। ਵਹਿੜਾਂ ਦੋਨੋਂ ਗੱਭਣਾਂ, ਭਾਅ ਫੜਤਾ ਬੜਾ ਜਾਇਜ਼ ਤੇ ਜੈਨੂਅਨ ਹੁੰਦਾ। ਸੋ ਗੱਲਬਾਤ ਦੇ ਲਈ ਚੱਲਦੇ ਹਾਂ ਆਪਾਂ ਵੀਰ ਬਲਜੀਤ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਬਲਜੀਤ ਬਾਈ, ਠੀਕ ਠਾਕ ਜੀ?
ਠੀਕ ਠਾਕ ਹੈ ਵੀਰ ਜੀ, ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਹੀ ਚਾਹੀਦੇ ਆ।
ਅੱਛਾ ਬਲਜੀਤ ਵੀਰੇ, ਉਦੋਂ ਵੀ ਆਪਾਂ ਨਗ ਮੈਨੂੰ ਲੱਗਦਾ ਵੀ ਤਿੰਨ ਚਾਰ ਕੀ ਪਾਏ ਸੀਗੇ,
ਪਾਏ ਸੀ ਵੀ ਇੱਕ ਇੱਕ ਬਾਅਦ ਚ ਇੱਕੋ ਹੀ ਪਾਇਆ ਉਦਣ, ਵੱਡੀ ਵੱਛੀ ਜਿਹੜੀ ਆਪਣੇ ਕੋਲ, ਉਹ ਮਿੰਟ ਲੱਗਾ, ਬੜੇ ਫੋਨ ਆਏ ਵੀਰ ਜੀ ਉਹਦੇ, ਬਾਹਲੀ ਚੰਗੀ।
ਇੱਕ ਉਹ ਵਹਿੜ ਵੇਗੀ ਸੀ। ਹਾਂ, ਚੰਗੀ ਵਹਿੜ ਵੀ ਚੰਗੀ ਸੀ।
ਅੱਜ ਵੀ ਦੋ ਨਗੀਨੇ ਹੀ ਆ ਸੰਧੂ ਸਾਹਿਬ ਆਪਣੇ ਕੋਲੇ।
ਹਾਂ ਹਾਂ, ਬਿਲਕੁਲ ਬਿਲਕੁਲ।
ਥਣ ਵੇਖੋ ਵੱਛੀਆਂ ਤੇ, ਬਹੁਤ ਚੰਗਾ ਸਭ ਕੁਝ। ਹਾਂਜੀ,
ਹੂੰ ਬਲਜੀਤ ਵੀਰੇ, ਇਹ ਹੈ ਮਤਲਬ ਕਿ ਸਮਾਂ ਥੋੜਾ ਥੋੜਾ ਹਫਤੇ ਹਫਤੇ ਦੇ ਵਿੱਚ।
ਇਹ ਹਫਤੇ ਹਫਤੇ ਖੜਦੀਆਂ, ਹਫਤਾ ਇਹ ਲਊਗੀ, ਕੋਈ ਪੰਜ ਸੱਤ ਦਿਨ ਉਹ ਲਊਗੀ। ਆਹ ਤੇ ਵੱਡੀ ਵੱਛੀ ਆ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਹਫਤਾ ਸਮਾਂ ਇਹਨਾਂ ਦਾ ਬਾਕੀ ਆ। ਦੋਨੋਂ ਵਹਿੜਾਂ ਜਿਹੜੀਆਂ ਹਜੇ ਹਫਤੇ ਹਫਤੇ ਦੇ ਸਮੇਂ ਦੇ ਹੇਠ ਗੇੜ ਸੂੰਦੀਆਂ, ਠੀਕ ਹੈ ਜੀ। ਤੇ ਬਾਕੀ ਵਹਿੜਾਂ ਤੁਸੀਂ ਵੇਖੋ, ਰੰਗ ਰੁੰਗ ਪ੍ਰਿੰਟ ਚੰਗੇ ਆ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਆ ਵੀਰ ਬਲਜੀਤ, ਇੱਥੋਂ ਕਰ ਲੈਂਦੇ ਆਪਾਂ।
ਹਾਂਜੀ ਹਾਂਜੀ ਵੀਰ ਜੀ, ਸੰਧੂ ਸਾਹਿਬ ਇੱਥੋਂ ਕਰ ਲਓ।
ਬੱਚੀ ਦੀ ਇੱਕ ਤਾਂ ਸੂਆ ਦੱਸ ਦਈਏ, ਸੂਆ ਕਿੰਨਵਾਂ ਸੂੰਦੀ ਆ?
ਦੂਜੇ ਸੂਏ ਸੂੰਦੀ ਆ ਸੰਧੂ ਸਾਹਿਬ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਹਟ ਕਰ ਮਰ ਗਏ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ ਦੋਸਤੋ, ਆਹ ਦੇਖੋ, ਦੂਜਾ ਸੂਆ ਵਹਿੜ ਨੇ ਸੂਣਾ।
ਥਣ ਥੁਣ ਵੇਖੋ ਬੱਚੀ ਨੂੰ ਲੱਗਾ
ਤੇ ਬਾਕੀ ਥਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਵੱਡਾ ਜੀ, ਮੁੱਠੀ ਥਣ ਬਹੁਤ, ਛੇ ਛੇ ਇੰਚੀਆਂ ਥਣ ਲੱਗਾ ਸੰਧੂ ਸਾਹਿਬ।
ਆਹ ਦੇਖੋ, ਹਾਂ, ਵਿਰਲ ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਆ।
ਹਾਂ ਹਾਂਜੀ,
ਇਹ ਤਕਰੀਬਨ ਵੀਰ ਲੈ ਜਾਊ ਛੇ ਸੱਤ ਕੁ ਦਿਨ।
ਛੇ ਸੱਤ ਦਿਨ ਹਫਤਾ ਲੈ ਜੂ ਸੰਧੂ ਸਾਹਿਬ।
ਹਾਂ, ਇਹ ਹਫਤੇ ਕੁ ਦਾ ਆਈਡੀਆ ਮੰਨੇ, ਥੱਲਿਓ ਬਣਨੀ ਬੜੀ ਹੈ ਜੀ।
ਹਾਂਜੀ, ਬਹੁਤ ਜੀ ਬਹੁਤ। ਵੇਖੋ ਇੱਧਰ ਰਬੜਾਂ ਘੁਮਾਨਾ ਵੇਖੋ।
ਆਹ ਲਓ ਜੀ,
ਹਾਂਜੀ ਵੇਖੋ,
ਲਓ ਜੀ, ਮਾਲ ਜਿਹੜਾ ਦੋਸਤੋ ਬੇਸ਼ੱਕ ਦੋ ਚਾਰ ਨਗ ਹੁੰਦੇ ਆ, ਪਰ ਸਾਫ ਸੁਥਰੇ ਪਸ਼ੂ ਵੀਰ ਲਿਆਉਂਦਾ, ਠੀਕ ਆ ਜੀ।
ਹਾਂ ਵੀ ਸਤਾਈ ਅਠਾਈ ਕਿਲੋ ਪਹਿਲਾਂ ਨੇ ਚਵਾਇਆ, ਪਰ ਆਪਾਂ ਨਹੀਂ ਆਂਦੇ, ਆਪਾਂ ਤੇ ਵੀਹ ਪਲੱਸ ਆਖਾਂਗੇ।
ਤੇ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵੀਹ ਦੇ ਜੇ ਵੀਹ।
ਤੇ ਚਲੋ ਵੀਹ ਵੀਹ ਲੀਟਰ ਜਾਂ ਵੀਹ ਤੋਂ ਪਲੱਸ ਦੇ ਦੇ ਤੇ ਬਹੁਤ ਵਧੀਆ, ਬਹੁਤ ਵਧੀਆ।
ਹਾਂ ਬਸ, ਹਾਂ ਵੱਡੀ ਵੱਛੀ ਆ ਜੀ ਪੂਰੀ।
ਵੱਡੀ ਆ, ਕੱਦ ਕੁੱਦ ਵੱਡਾ।
ਹਾਂ ਵੱਡਾ
ਆਹ ਦੇਖੋ ਜੀ,
ਸੰਧੂ ਸਾਹਿਬ, ਥਣ ਇਧਰੋਂ ਚੈੱਕ ਕਰਾ ਦਿਓ ਪਾਣੀ ਵਾਲੇ ਬੰਦੇ।
ਹਾਂ ਠੀਕ ਹੈ ਜੀ। ਸੋ ਵੰਡ ਵੁੰਡ ਜਿਹੜੀ ਦੋਸਤੋ ਸੋਹਣੀ ਆ, ਬਾਕੀ ਥਣ ਵਹਿੜਾ ਜਿਹੜੀਆਂ ਥਣਾਂ ਦੇ ਨਾਲ ਹੀ ਆ, ਥਣ ਬਹੁਤ ਵਧੀਆ ਲੰਬਾ ਥਣ ਆ।
ਬਹੁਤ ਚੰਗਾ ਥਣ ਲੱਗਾ ਜੀ।
ਹਾਂ, ਸੋ ਸੋਹਣੀ ਫੇਸ ਕੁਆਲਿਟੀ ਆ।
ਸੰਧੂ ਸਾਹਿਬ ਇਧਰੋਂ ਚੈੱਕ ਕਰਾ ਦਿਓ ਬੁਰਲੇ ਬੰਨੇ ਥਣ।
ਆ ਲਓ ਜੀ,
ਬਾਕੀ ਠੰਡੀ ਬੜੀ ਆ, ਭਾਵੇਂ ਇਸ ਤਰ੍ਹਾਂ ਸੰਧੂ ਸਾਹਿਬ ਐਡੀ ਠੰਡੀ ਵੇਖੋ।
ਲੈ ਜੀ, ਠੀਕ ਹੈ ਜੀ। ਬਲਜੀਤ ਬਾਈ ਦਾ ਮੂੰਹ ਐ ਨੂੰ ਕਰਿਆ ਜੀ ਮਾੜਾ ਜਿਹਾ।
ਲਓ ਜੀ, ਲਓ ਲਓ ਖੋਲ।
ਲਓ ਜੀ, ਤੋਰ ਤਾਰ ਕੇ ਦਿਖਾਵਾਂਗੇ ਆਪਾਂ, ਨਾਲੇ ਛੋਟੇ ਕੰਨ ਆ ਬਿਲਕੁਲ ਹਨਾ।
ਹਾਂਜੀ, ਛੋਟੇ ਕੰਨ, ਫੇਸ ਵੇਖੋ, ਬਹੁਤ ਬਿਊਟੀ ਵਧੀਆ
ਆ ਲਓ ਜੀ, ਸੋ ਫੇਸ ਵੀ ਸੋਹਣਾ ਦੋਸਤੋ, ਛੋਟੇ ਕੰਨ, ਬੋਦੀ ਵਾਲੀ ਬੱਚੀ ਆ, ਠੀਕ ਆ।
ਬਿਊਟੀ।
ਤੇ ਕੱਦ ਕੁੱਦ ਸੋਹਣਾ, ਬੇਲ ਬੂਲ ਵੀ ਸਪੈਸ਼ਲ ਆ। ਲਿਆਓ ਵੀਰ ਬਲਜੀਤ, ਖੋਲ ਕੇ ਤੋਰਦੇ ਆ ਜੀ ਇੱਕ ਵਾਰੀ, ਠੀਕ ਆ।
ਲਓ ਜੀ, ਲਓ ਵੀਰ ਜੀ, ਆ ਜਾ ਕਰ ਮਾਰੀਏ।
ਬਾਕੀ ਬਲਜੀਤ ਭਾਈ ਤਿੱਪਣ ਤਪਾਉਣ ਦੀ ਓਕੇ ਰਿਪੋਰਟਾਂ?
ਓਕੇ ਜੀ, ਓਕੇ। ਵੀਡੀਓ ਚ ਆਪਣੀ ਵੀਡੀਓ ਚ ਵਾਲੇ ਪਹਿਲੀ ਗੱਲ ਤਾਂ ਇੱਥੇ ਆਵੇ ਅਸੀਂ ਨੇ ਸੰਧੂ ਸਾਹਿਬ।
ਠੀਕ ਹੈ ਜੀ। ਆ ਬਿਲਕੁਲ ਜੀ, ਬਿਲਕੁਲ।
ਵੇਖੋ ਵੱਛੀ ਮਗਰੋਂ।
ਲਓ ਜੀ, ਕੱਦ ਆਮ ਨਾਰਮਲ ਜਿਹੜੀ ਦੋਸਤੋ ਹਾਈਟ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਸੋ ਥੱਲੇ ਭਾਂਡੇ ਦੀ ਵੀ ਪੂਰੀ ਖਬਰਦਾਰ ਆ, ਠੀਕ ਆ। ਸੋ ਛੇ ਸੱਤ ਕੁ ਦਿਨ ਘੱਟੋ ਘੱਟ, ਜੇ ਛੇ ਸੱਤ ਕੁ ਦਿਨ ਕਰਮਾਂ ਵਾਲੀ ਕੱਢ ਗਈ ਤੇ ਬਹੁਤ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ। ਸੋ ਰੰਗ ਪ੍ਰਿੰਟ ਵੀ ਸੋਹਣਾ, ਠੀਕ ਆ ਜੀ। ਸੋ ਵਹਿੜ ਦੂਜਣ ਵਹਿੜ ਆ, ਦੂਜੇ ਸੂਬੇ ਇਹ ਸੁੰਦੀ ਹੈ ਇਸ ਵਾਰ, ਠੀਕ ਆ। ਸੋ ਲੜ ਲੁੜ ਤੁਸੀਂ ਵੇਖੋਗੇ ਬਹੁਤ ਜ਼ਿਆਦੇ ਤੇ ਸੋਹਣਾ ਆਰਡਰ ਬਣਾ ਕੇ ਤਿਆਰ ਕਰ ਰਹੀ ਹੈ। ਲੈ ਵੀ ਬਲਜੀਤ ਵੀਰ, ਕੀ ਡਿਮਾਂਡ, ਕੀ ਮੁੱਲ ਵਾੜੀ ਦੀ?
ਸੰਧੂ ਸਾਹਿਬ ਇਹੋ ਜਿਹੇ ਨਗੀਨਿਆਂ ਦਾ ਮੁੱਲ ਤੇ ਕੋਈ ਨਹੀਂ ਆ।
ਹਾਂ
ਹਾਂਜੀ, ਮੁੱਲ ਕਰਨ ਤੇ ਅੱਸੀ ਵੀ ਕਰ ਲਈਏ ਜੀ ਕਰਦਾ।
ਹਾਂ, ਆਪਾਂ ਬਿਲਕੁਲ ਜਾਇਜ਼ ਹੀ ਦੇਣੀ ਆ।
ਹਾਂਜੀ, ਪਰ ਨਹੀਂ ਕਰਨਾ ਆਪਾਂ, ਆਪਾਂ ਜਾਇਜ਼ ਕਰਨਾ।
ਹਾਂ ਹਾਂ,
ਮੁੱਲ ਪਝੱਤਰ ਹਜ਼ਾਰ, ਸੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ, ਹੋਰ ਕਰਦਾ ਮਾਨਤਾਨ ਦੋ ਛੱਡਦਾ, ਸੱਤਰ ਚੋਂ ਵੀ ਦੋ ਛੱਡ ਦਾਂਗੇ ਜੀ।
ਆਹ ਘਰ ਦੀ ਖੁੱਲਾ ਡੁੱਲਾ ਕਰੀਏਗੇ। ਹਾਂ
ਹੋਰ ਵੀ ਮਾਨਤਾਨ ਕਰਾਂਗੇ ਜੇ ਕੋਈ ਭੈਣ ਭਰਾ ਆਊਗਾ ਆਪਣੇ ਲੱਗ, ਕੋਈ ਗੱਲ ਨਹੀਂ।
ਠੀਕ ਆ ਜੀ। ਆ ਵੀ ਵੈਸੇ ਦੋਸਤੋ ਅਠਾਹਠ ਹਜ਼ਾਰ ਦੀ ਬਲਜੀਤ ਬਾਈ ਕਹਿੰਦਾ ਵੀ ਅਠਾਹਠ ਹਜ਼ਾਰ ਦੀ ਦੇ ਦਾਂਗੇ, ਪਰ ਉਹਦੇ 'ਚ ਵੀ ਜਿਹੜਾ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ।
ਹਾਂਜੀ ਹਾਂਜੀ ਹਾਂ,
ਸੋ ਬਾਕੀ ਮੂੰਹ ਮੱਥੇ ਦੀ ਚੰਗੀ ਆ, ਕੱਦ ਕੁੱਦ ਸੋਹਣਾ ਬੈਠਦਾ, ਠੀਕ ਆ ਜੀ।
ਵੱਛੀ ਬਹੁਤ ਨਗੀਨਾ ਵੀਰ ਜੀ।
ਸੋ ਦੁੱਧ ਚੰਗਾ ਚਵਾ ਜਾਊਗੀ, ਅਜੇ ਛੇ ਸੱਤ ਕੁ ਦਿਨ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਬਲਜੀਤ ਵੀਰੇ, ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ।
ਇਹ ਵੀ ਇਹ ਵੀ ਵੀਰ ਜੀ ਦੂਜੇ ਸੂਏ ਸੂੰਦੀ ਵੱਛੀ, ਵੇਖੋ ਬਰੂਟੀ ਬੈਠੀ ਇਹਦੀ।
ਲਓ ਜੀ,
ਥਣ ਵੇਖੋ ਵੀਰ ਜੀ ਇਹਦਾ, ਮੱਝਾਂ ਨੂੰ ਪਰੇ ਕਰਨ ਦਿਆ ਵੇਖੋ ਵੇਖੋ
ਹਾਂ ਬਿਲਕੁਲ ਜੀ, ਸੂਆ ਦੂਜਾ ਹੈ ਜੀ।
ਦੂਜਾ ਸੂਆ, ਠੰਡੀ ਬੜੀ ਫਿਰ ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਏਡੀ ਠੰਡੀ ਵੇਖੋ, ਭਾਵੇਂ ਇਸ ਤਰ੍ਹਾਂ ਬਹਿ ਜਾਓ ਸੰਧੂ ਸਾਹਿਬ।
ਤੇ
ਲਓ ਮੱਝਾਂ ਨੂੰ ਪਰੇ ਆ ਸੰਧੂ ਸਾਹਿਬ ਥਣ।
ਲਓ ਜੀ, ਆ ਲਓ, ਠੀਕ ਆ ਜੀ। ਸੋ ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਹਫਤਾ ਇਹਦਾ ਵੀ ਸਮਾਂ ਜਿਹੜਾ ਘੱਟੋ ਘੱਟ ਵੀ ਹਫਤਾ ਹੀ ਬਾਕੀ ਆ, ਠੀਕ ਆ।
ਇਹ ਹਫਤਾ ਹਫਤਾ
ਸੋ ਥੱਲੇ ਲੇਵੇ ਦੀ ਇਹ ਵੀ ਕਰਮਾਂ ਵਾਲੀ ਵੇਖੋ ਤੁਸੀਂ, ਵੱਖਰੀ ਬੰਨੀ ਆ। ਥਣ ਥੁਣ ਬੜਾ ਸੋਹਣਾ ਲੰਬਾ ਥਣ ਆ ਲਓ,
ਇਧਰੋਂ ਵਿਖਾ ਦਿਓ ਸੰਧੂ ਸਾਹਿਬ, ਬੈਣੀ ਵਾਲ ਬਲਦੇ ਸੰਧੂ ਸਾਹਿਬ ਠੰਡੀ ਬੜੀ ਆ ਵੇਖੋ।
ਬਰਾਬਰੂ ਚੌਂ ਥਾਣਾ ਦਾ ਬਿਲਕੁਲ ਇੱਕ ਤਿੱਪਣ ਤੇ ਪਾਉਣ।
ਹਾਂਜੀ, ਇੱਕੋ ਜੀ ਇੱਕੋ ਜੀ ਐਨ ਤੱਪਣ ਇੱਕੋ ਜੀ ਗੂੰਦ ਆਉਂਦੀ ਸੰਧੂ ਸਾਹਿਬ ਅਜੇ ਚ ਦੋਵਾਂ ਦੇ ਗੂੰਦ ਆ ਸੰਧੂ ਸਾਹਿਬ, ਉਹਦੇ ਗੂੰਦ ਆਉਣ ਦੇ ਹੀ ਆ।
ਆ ਲਓ ਜੀ,
ਪੰਜ ਪੰਜ ਸੱਤ ਸੱਤ ਦਿਨ ਲੈਂਦੀਆਂ, ਹਫਤਾ ਹਫਤਾ।
ਠੀਕ ਹੈ ਜੀ,
ਹਾਂਜੀ,
ਠੀਕ ਹੈ।
ਠੀਕ ਹੈ। ਲੈ ਵੀਰ ਬਲਜੀਤ, ਇਹ ਵੀ ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲ ਦੇਖੋ
ਥਣ ਦੋਸਤੋ ਦੂਹਰਾ ਲੱਗਾ ਇਹਨੂੰ ਕਰਮ ਵਾਲੀ ਨੂੰ, ਜਿਵੇਂ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ। ਥਣ ਤੁਹਾਨੂੰ ਬਹੁਤ ਵਧੀਆ ਦੂਹਰਾ ਥਣ ਆ, ਮੱਝਾਂ ਦਾ ਥਣ ਆਪਾਂ ਕਹਿ ਦਿੰਦੇ ਆ, ਲੰਬਾ ਪੂਰਾ ਥਣ ਆ, ਠੀਕ ਹੈ। ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਰੁੰਗ ਦੀ ਜੇਕਰ ਆਪਾਂ ਗੱਲ ਕਰੀਏ ਬਲੈਕ ਰੰਗ ਦੇ ਵਿੱਚ, ਸੋ ਪੇਟ ਵਾਲੇ ਪਾਸੇ ਤੇ ਹਵਾਨੇ ਵਾਲੇ ਪਾਸੇ ਵਾਈਟ ਸਪੋਟ ਜਿਹੜੇ ਹੈਗੇ ਆ, ਠੀਕ ਹੈ। ਵੈੜ ਇਹ ਵੀ ਪੂਰੀ ਬਲਜੀਤ ਭਾਈ ਅਫਲਾਤੂਨੀ ਹੈ ਨਾ।
ਪੂਰੇ ਜੀ, ਪੂਰੀ ਪੂਰੀ ਜੀ ਪੂਰੀ।
ਹਾਂ
ਹਾਂ ਸੰਧੂ ਸਾਹਿਬ, ਡੰਗਰ ਮਾੜਾ ਲਈਦਾ ਹੀ ਨਹੀਂ, ਨਾ ਮਾੜਾ ਵੇਚਣਾ।
ਹਾਂ ਜੀ, ਹਾਂ ਜੀ, ਬਿਲਕੁਲ ਜੀ।
ਹਾਂਜੀ,
ਨਗ ਜਿਹੜੇ ਦੋਸਤੋ ਸੋਹਣੇ ਆ, ਠੀਕ ਆ ਜੀ, ਦੋਵੇਂ ਨਗ ਚੰਗੇ ਆ। ਇੱਕ ਜਿਹੜੀ ਵੈੜ ਉਹ ਸੇਲ ਹੋ ਚੁੱਕੀ ਹੈ, ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਕਿਹਾ ਸੀਗਾ, ਠੀਕ ਆ ਜੀ। ਇਹ ਦੋਵੇਂ ਜਿਹੜੀਆਂ ਸੇਲ ਦੇ ਲਈ ਅੱਜ ਅਵੇਲੇਬਲ ਨੇ। ਸੋ ਵੈੜਾਂ ਦੋਨੋਂ ਕਿਸੇ ਵੀਰ ਨੇ ਘਰੇ ਰੱਖਣ ਵਾਸਤੇ ਖਰੀਦਣੀਆਂ ਖਾਸ ਤੌਰ ਤੇ, ਚਾਹੇ ਕੋਈ ਵਪਾਰੀ ਵੀਰ ਨੂੰ ਵੀ ਪਹਿਲ ਹੁੰਦੀ ਹੈ, ਚਲੋ ਜਿਹਦਾ ਕੋਈ ਜਲ ਪਾਣੀ ਨਿਕਲਦਾ ਉਹ ਵੀ ਤੁਸੀਂ ਆਪਣੀ ਖਰੀਦਦਾਰੀ ਕਰ ਲਿਓ, ਠੀਕ ਆ।
ਠੰਡੀ ਠੁੰਡੀ ਬਹੁਤ ਸੰਧੂ ਸਾਹਿਬ, ਵੇਖੋ ਵੇਖੋ ਤਾਂ।
ਥਣ ਵੇਖੋ ਤੇ ਬਾਕੀ ਧੇਰਾਪਣ ਵੇਖੋ, ਠੀਕ ਆ ਜੀ।
ਹਾਂਜੀ,
ਇਹ ਬਿਲਕੁਲ ਸੀਲ ਸਾਊ, ਪੂਰੀ ਠੰਡੀ ਧੀਰੀ ਨਿੱਗਰ, ਠੀਕ ਆ। ਸੋ ਤਿੱਪਣ ਤਪਾਉਣ ਦੋਨਾਂ ਦੀ ਪੂਰੀ ਤਸੱਲੀ ਆ ਮੇਰਾ ਵੀਰ।
ਤਸੱਲੀ ਆ, ਤਸੱਲੀ ਆ ਵੀਰ ਜੀ। ਬਾਕੀ ਪਹਿਲੀ ਗੱਲ ਤੇ ਇੱਥੇ ਆਣ ਕੇ ਨਹੀਂ ਤੇ ਵੀਡੀਓ ਤੇ ਆਪਦੀ ਚ ਪਾ ਲੇ, ਕੋਈ ਗੱਲ ਨਹੀਂ।
ਹਾਂ ਬਲਜੀਤ ਭਾਈ, ਉਹ ਵੈੜ ਵੀ ਆਨਲਾਈਨ ਗਈ ਸੀ ਜਾਂ ਆਪਣੇ ਕੋਲ ਆਏ ਸੀ ਸੱਜਣ?
ਨਹੀਂ ਵੀਰ ਜੀ, ਉਹ ਆਏ, ਹਾਂ ਸੌਦਾ ਆਨਲਾਈਨ ਕੀਤਾ ਨਾ ਵੀਰ ਜੀ, ਪਰ ਸਾਡੇ ਕੋਲੇ ਆ ਕੇ ਸਵੇਰੇ ਚੋ ਕੇ ਫੇਰ ਖੜੀ ਉਹਨਾਂ ਵੀਰ ਜੀ।
ਆਏ ਸੀਗੇ। ਹਾਂ ਹਾਂ ਹਾਂ
ਉਹਨਾਂ ਨੂੰ ਤਾਂ ਮਗਰੋਂ ਨਫਾ ਮਿਲਦਾ ਚਾਰ ਹਜ਼ਾਰ ਰੁਪਈਆ ਮਿਲਦਾ, ਪਰ ਨਹੀਂ ਦਿੱਤੀ ਸੰਧੂ ਸਾਹਿਬ ਉਹਨਾਂ ਘਰੇ ਰੱਖਣ ਵਾਲੇ ਇਹ ਬੰਦੇ।
ਆ ਦਿੱਤੀ ਘਰੇ ਰੱਖਣ ਵਾਲੇ ਹੋਣੇ। ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਇਹਦਾ ਬਲਜੀਤ ਵੀਰੇ ਕੀ ਲੈਣ ਦੇਣ
ਸੰਧੂ ਸਾਹਿਬ, ਇਹ ਤਾਂ ਮੁੱਲ ਭਾਵੇਂ ਪਚਵੰਜਾ ਕਰ ਲਈਏ, ਪੰਜਾਹ ਦੀ ਦੇ ਦਾਂਗੇ,
ਆ? ਜਾਇਜ਼ ਹੋਰ ਕਰ ਦਈਏ ਵਿੱਚੋਂ।
ਹੋਰ ਦੋ ਹਜ਼ਾਰ ਛੱਡ ਦਿਆਂਗੇ।
ਆ
ਹਾਂਜੀ, ਹੋਰ ਵੀ ਮਾਨਤਾਨ ਕਰਾਂਗੇ ਜੇ ਕੋਈ ਭੈਣ ਭਰਾ ਆਖੂ ਤੇ।
ਤੇ ਮਾਨਤਾਨ ਵਾਲੇ ਪਾਸੇ ਢਿੱਲ ਨਹੀਂ ਕਰਦੇ ਤੁਸੀਂ।
ਕਰਦੇ ਹੀ ਨਹੀਂ ਜੀ। ਆ ਉਦੋਂ ਵੀ ਸੰਧੂ ਸਾਹਿਬ ਆਪਾਂ ਨਹੀਂ ਕਰਦੇ।
ਬਸ ਬਸ
ਬਾਕੀ ਵਹਿੜਾ ਵੇਖ ਲਓ ਸੰਧੂ ਸਾਹਿਬ, ਆਪਣੇ ਭਾ ਬਿਲਕੁਲ ਛੋਟੇ ਛੋਟੇ ਤੇ ਡੰਗਰ ਨਗੀਨੇ ਆ, ਵੇਖ ਲਓ।
ਆ ਨਾ ਬਿਲਕੁਲ ਜੀ ਬਿਲਕੁਲ। ਹਾਂ ਲਓ ਵੀ ਭਰਾਵੋ, ਬਿਲਕੁਲ ਰੇਟ ਵੀ ਹਿਸਾਬ ਪੜਤੇ ਵਾਲੇ ਆ।
ਹਾਂਜੀ
ਅੜਤਾਲੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਉਹਦੇ ਚੋਂ ਵੀ ਛੋਟ ਛੱਪਾ ਮਾਨਤਾਨ ਹੋਊਗਾ ਕਿਸੇ ਵੀਰ ਦੇ ਘਰ ਆਏ ਗਏ ਦਾ।
ਹਾਂਜੀ,
ਤੇ ਥੱਲਿਓਂ ਕਰਮ ਵਾਲੀਆਂ ਸੋਹਣੀਆਂ ਬਣਦੀਆਂ ਜਾ ਰਹੀਆਂ ਨੇ, ਬਾਕੀ ਥਣਾ ਥੁਣਾ ਦੀਆਂ ਬਹੁਤ ਸੋਹਣੀਆਂ, ਇੱਕ ਨਾਲੋਂ ਇੱਕ ਵੱਧ ਹੀ ਆ ਥਣਾ ਵਾਲੇ ਪਾਸਿਓਂ, ਠੀਕ ਹੈ ਜੀ।
ਬਸ ਹੀ ਬਸ, ਇੱਕ ਤੋਂ ਚੜ੍ਹਦੀ ਤੋਂ ਚੜ੍ਹਦੀ ਇਹੀ ਦੋਵਾਂ ਚੋਂ ਹੀ। ਬਾਕੀ ਗਰੰਟਡ ਦੂਜੇ ਸੂਏ ਆ ਸੰਧੂ ਸਾਹਿਬ, ਗਰੰਟਡ ਦੂਜੇ ਸੂਏ ਦੋਵੇਂ ਹੀ।
ਹਾਂ ਇਹ ਨਹੀਂ ਹੈਗਾ ਮੇਰਾ। ਹਾਂ ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਨਾ ਕੋਈ ਤੀਜੇ ਸਮਝੇ।
ਲਓ ਵੀ ਭਰਾਵੋ, ਇਹ ਦੋਨੋਂ ਨਗ ਜਿਹੜੇ ਅੱਜ ਤੁਹਾਨੂੰ ਦਿਖਾਤੇ ਆਪਾਂ ਬਲਜੀਤ ਵੀਰ ਦੇ ਇਸ ਕਿੱਲੇ ਤੋਂ, ਤੇ ਥਣਾ ਥੁਣਾ ਵਾਲੇ ਪਾਸਿਓਂ ਖਬਰਦਾਰ ਆ ਪੂਰੀਆਂ ਦੋਨੋਂ, ਠੀਕ ਆ ਜੀ। ਸੋ ਮੁੱਠੀ ਮੁੱਠੀ ਮੱਝਾਂ ਦਾ ਥਣਾ ਲੱਗਾ ਕਰਮ ਵਾਲੀਆਂ ਨੂੰ, ਤੇ ਪਸੰਦ ਆਉਣਗੇ। ਬਾਕੀ ਰੇਟ ਭਾਅ ਪੜਤੇ ਵੀ ਚੰਗੇ ਆ।
ਬਿਲਕੁਲ ਜੈ ਸੰਧੂ ਸਾਹਿਬ ਆਪਾਂ
ਹਾਂ ਤੇ ਇਹ ਦੋਨੋਂ ਨਗ ਅੱਜ ਵਿਕਾਊ ਆ, ਠੀਕ ਆ ਜੀ। ਤੇ ਬਾਕੀ ਆਪਾਂ ਨੰਬਰ ਜਿਹੜੇ ਆ ਵੀਰ ਬਲਜੀਤ ਦੇ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਨੰਬਰ ਬੋਲ ਦਈਏ ਬਲਜੀਤ ਵੀਰੇ।
ਸੱਤਰ ਤਿੰਨ ਅਠੱਤਰ ਛਪੰਜਾ ਜ਼ੀਰੋ ਇਕਹੱਤਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਬਲਜੀਤ ਦੇ, ਪਿੰਡ ਗੰਡੀਵਿੰਡ ਆ, ਠੀਕ ਆ ਜੀ, ਹਰੀਕੇ ਪੱਤਣ ਦੇ ਬਿਲਕੁਲ ਲਾਗੇ, ਤਹਿਸੀਲ ਇਹਨੂੰ, ਜ਼ਿਲ੍ਹਾ ਇਹਨੂੰ ਤਰਨਤਾਰਨ ਪੈਂਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।